ਅੱਜ ਕਮਾ।
सर, मुझे बहुत अच्छा लगा कल का, मतलब जब आए थे तो एक्टिविटी बहुत ज़्यादा थी मेरे पे, तो इतना अच्छा लगा कि मैं जो मैं जानती ਸੀ ਉਹ ਮੈਨੂੰ ਮਿਲ ਗਿਆ।
ਜੀ।
ਜੋ ਬਹੁਤ ਸਾਲ ਤੋਂ ਸੀ, ਮਤਲਬ ਮੇਰੇ ਅੰਦਰ ਬੜੀ ਜਗ੍ਹਾ ਗਈ ਨਹੀਂ, ਇਹ ਚੀਜ਼ ਕਿਸੇ ਨੇ ਨਹੀਂ ਦਿਖਾਈ ਨਾ ਹੋਈ ਹੈ। ਮਾਤਾ ਸਾਹਿਬ ਕੌਰ ਸਾਹਮਣੇ ਖੜੇ ਹੈ, ਇੱਥੇ ਖੜੇ ਆ, ਪੰਜ ਸਿੰਘ ਹੈ ਪਿੱਛੇ। ਮਾਤਾ ਜੀ ਨੇ ਆਸ਼ੀਰਵਾਦ ਦਿੱਤਾ, ਸਿੰਘਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਕਿ ਤੁਸੀਂ ਹਜ਼ੂਰ ਸਾਹਿਬ ਜਾਓ, ਪੰਜ ਸਿੰਘਾਂ ਦੇ ਵਸਤਰ, ਮਾਤਾ ਜੀ ਦੇ ਵਸਤਰ ਔਰ ਕੇਸ਼ੀ ਇਸ਼ਨਾਨ ਕਰਕੇ ਭੋਰਾ ਸਾਹਿਬ ਜਾਣ ਨਹੀਂ ਦਿੰਦੇ ਕਿਸੇ ਨੂੰ, ਅਸੀਂ ਜਾਣ ਨਹੀਂ ਦਿੰਦੇ, ਉੱਥੇ ਅਲਾਊਡ ਨਹੀਂ ਹੈ। ਲੇਕਿਨ ਮਾਤਾ ਜੀ ਦਾ ਹੁਕਮ ਹੋ ਗਿਆ ਤੇ ਮੈਨੂੰ ਜ਼ਰੂਰ ਲੈ ਕੇ ਜਾਣਗੇ। ਉਹ ਪਹਿਲੇ ਲੈ ਕੇ ਗਏ ਸੀ ਮੈਂ ਰਾਤੀ 2 ਵਜੇ, 1 ਵਜੇ ਤੋਂ 3 ਵਜੇ ਤੱਕ ਬੈਠਣਾ ਪੈਂਦਾ ਨੀਚੇ, ਇੱਕ ਚੌਂਕੜੇ ਵਿੱਚ ਬੈਠਣਾ ਪੈਂਦਾ। ਤੇ ਬਹੁਤ ਉੱਥੇ ਮੈਨੂੰ ਸਭ ਕੁਝ ਪ੍ਰਾਪਤ ਹੋਇਆ ਸੀ ਉਸ ਟਾਈਮ ਵੀ। ਮਾਤਾ ਜੀ ਉਦੋਂ ਹੀ ਮੈਨੂੰ ਮਿਲੇ ਸੀ ਜਦੋਂ ਜਿਸ ਟਾਈਮ ਅਸੀਂ ਅੰਦਰ ਗਏ ਆ, ਮਤਲਬ ਜਦੋਂ ਅਸੀਂ 3 ਵਜੇ ਬਾਹਰ ਆਏ, ਮੈਂ ਆ ਕੇ ਸੋ ਗਈ। ਮਾਤਾ ਸਾਹਿਬ ਕੌਰ ਜੀ ਮਿਲੇ ਮੈਨੂੰ, ਬੁਰੇ ਬਾਣ ਚ ਮਤਲਬ ਗਲਵੱਕੜੀ ਪਾਈ ਹੈ, ਸਰੋਪਾ ਪਾਇਆ, ਇਹਨਾਂ ਨੂੰ ਸਰੋਪਾ ਪਾਇਆ, ਮੈਨੂੰ ਸਰੋਪਾ ਪਾਇਆ। ਮੈਂ ਕਿ ਸਿੰਘ ਨੂੰ ਦੱਸਿਆ ਸੀ, ਬਾਬਾ ਦਰਸ਼ਨ ਸਿੰਘ ਦੱਸਿਆ ਸੀ, ਬਾਬਾ ਦਰਸ਼ਨ ਸਿੰਘ ਬੜੇ ਹੈਰਾਨ ਹੋਏ, ਕਹਿੰਦੇ ਮੈंने ਇੰਨੇ ਸਾਲ ਤਪ, ਮੈਨੂੰ ਅੱਜ ਤੱਕ ਸਰੋਪਾ ਨਹੀਂ ਪਿਆ, ਤੁਹਾਨੂੰ ਕਿਆ ਸਰੋਪਾ ਪੈ ਗਿਆ, ਇਹ ਕਿਹਾ ਸੀ। ਪਰ ਤੁਹਾਡੀ ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਨੂੰ ਲੱਗਦਾ ਨਹੀਂ ਸੀ ਇੰਨੀ ਜਗ੍ਹਾ ਜਾ ਕੇ ਆ ਗਈ ਸੀ ਮੈਂ, ਬਿਲਕੁਲ ਨਹੀਂ ਸੀ, ਮਤਲਬ ਇੱਥੇ ਵੀ ਆਈ ਡਰ ਡਰਦੀ ਆਈ ਸੀ ਮੈਂ, ਮੇਰੇ ਅੰਦਰ ਕੁਛ ਨਹੀਂ ਸੀ ਕੱਲ। ਮੈਂ ਕਿਹਾ ਨਹੀਂ, ਇੱਥੇ ਵੀ ਕੁਛ ਨਹੀਂ ਬਣਦਾ ਮੇਰਾ, ਜਦੋਂ ਇੰਨੀ ਜਗ੍ਹਾ ਨਹੀਂ ਕਿਸੇ ਨੇ ਮੈਨੂੰ ਦਿਖਾਇਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਤੁਸੀਂ ਦਰਸ਼ਨ ਕਰਾਏ। ਮਾਤਾ ਜੀ ਖੜੇ ਸੀ, ਤੁਹਾਡੇ ਵੱਲ ਵੀ ਉਹਨਾਂ ਨੇ ਹੱਥ ਕੀਤਾ, ਦੇਖ ਰਹੇ ਸੀ ਤੁਹਾਨੂੰ ਵੱਲ, ਤੁਹਾਡੇ ਵੱਲ ਦੇਖ ਰਹੇ ਸੀ। ਹਾਂ, ਤੇ ਸਿਮਰਨ ਨਾਲ ਨਾਲ ਲੈ ਕੇ ਆਣਾ
ਵਾਹ, ਅੱਛਾ
ਹਜ਼ੂਰ ਸਾਹਿਬ।
ਜ਼ਰੂਰ ਜਾਵਾਂਗੀ ਤੁਹਾਡੇ ਨਾਲ।
ਜੀ।
ਹਾਂ, ਸਿੰਘ ਪੰਜ ਸਿੰਘ ਕਹਿ ਰਹੇ, ਕਹਿੰਦੇ ਸਿਮਰਨ ਨਾਲ ਲੈ ਕੇ ਆਣਾ, ਸਿਮਰਨ ਕੌਰ ਕਹਿ ਰਹੇ ਸੀ ਉਹ, ਸਿਮਰਜੀਤ ਕੌਰ।
ਸਿਮਰਨ ਕੌਰ ਹੀ, ਹਾਂਜੀ ਹਾਂਜੀ,
ਹਾਂ, ਸਿਮਰਨਜੀਤ ਕੌਰ ਨੂੰ ਕਹਿੰਦੇ ਨਾਲ ਲੈ ਕੇ ਆਣਾ। ਬਹੁਤ ਅੱਛਾ ਲੱਗਿਆ, ਜੋ ਮੈਂ ਚਾਹੁੰਦੀ ਸੀ ਉਹ ਮੈਨੂੰ ਮਿਲ ਗਿਆ। ਅੱਗੇ ਮੇਰੇ ਨਾਲ ਰਹਿਣਾ, ਮੇਰੇ ਅੱਗੇ ਜੋ ਵੀ ਹੋਵੇ ਕਲੀਅਰ ਕਰਾਉਂਦੇ ਰਹਿਣਾ ਮੇਰੇ ਨਾਲ। ਬਹੁਤ ਅੱਛਾ ਲੱਗਿਆ, ਜੋ ਮੈਂ ਚਾਹੁੰਦੀ ਸੀ ਨਾ, ਪਰਮਾਤਮਾ ਨੂੰ ਚਾਹੁੰਦੀ ਸੀ ਮੈਂ।
ਬਿਲਕੁਲ ਬਿਲਕੁਲ ਤੁਹਾਡੇ ਨਾਲ ਹੀ ਆ।
ਹੋਰ ਬੇਟੇ ਸਭ ਬੱਚੇ ਅੱਛੇ ਮੇਰੇ, ਬਹੁਤ ਅੱਛੀ ਫੈਮਿਲੀ ਮੇਰੀ, ਮਤਲਬ ਕੋਈ ਕਮੀ ਨਹੀਂ ਮੈਨੂੰ ਜ਼ਿੰਦਗੀ ਦੇ ਵਿੱਚ। ਇੱਕ ਹੀ ਕਮੀ ਸੀ, ਪਰਮਾਤਮਾ ਨੂੰ ਮਿਲਣਾ ਸੀ, ਉਹ ਮੈਨੂੰ ਮਿਲ ਗਏ। ਪਹਿਲੇ ਮਿਲਦੇ ਸੀ, ਉਹ ਪਿੱਛੇ ਹਟ ਗਏ ਸੀ, ਕਿਉਂ ਹਟੇ, ਹੁਣ ਅੱਗੇ ਅੱਗੇ ਸਾਫ਼ ਹੁੰਦਾ ਜਾਏਗਾ ਇਸ ਤਰ੍ਹਾਂ ਵੀ ਮੇਰੇ ਤੋਂ ਕੀ ਗਲਤੀਆਂ ਹੋਈਆਂ, ਜਾਂ ਜਿੱਥੇ ਜਿੱਥੇ ਮੈਂ ਜਾਂਦੀ ਉਹਨਾਂ ਨੇ ਮੇਰਾ ਸਭ ਕੁਝ ਦੇਖ ਕੇ ਉਹਨਾਂ ਨੇ ਬੰਦ ਕੀਤਾ।
ਹਾਂਜੀ ਹਾਂਜੀ।
ਕਿਉਂਕਿ ਮੈਨੂੰ ਇੰਨੀ ਖੁਸ਼ੀ ਹੁੰਦੀ ਸੀ ਨਾ ਦੇਖ ਕੇ, ਮਤਲਬ ਕਿਸੇ ਨੂੰ ਹੈਗਾ ਅੱਜ ਮੈਨੂੰ ਮਹਾਰਾਜ ਜੀ ਮਿਲੇ ਹੈ, ਅੱਜ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲੇ ਹੈ, ਗੁਰੂ ਨਾਨਕ ਦੇਵ ਮਹਾਰਾਜ ਮਿਲੇ। ਮੈਂ ਨਾ ਸਭ ਨੂੰ ਦੱਸਦੀ ਬਣਾਈ ਕਿ ਦੱਸਦੀ ਬਣਾਈ। ਫਿਰ ਬਾਬਾ ਠਾਕੁਰ ਸਿੰਘ ਜੀ ਹੈ ਪਟਿਆਲੇ ਵਾਲੇ, ਫਿਰ ਉਹਨਾਂ ਨੇ ਮੈਨੂੰ ਡਾਂਟ ਲਗਾਈ, ਕਹਿੰਦਾ ਤੁਸੀਂ ਕੀ ਕਰ ਰਹੇ ਹੋ, ਵੀ ਇਹ ਤੁਸੀਂ ਦੱਸਣ ਦੀ ਚੀਜ਼ਾਂ ਥੋੜਾ, ਜਿਨ ਪ੍ਰਭ ਪਾਇਆ ਤਿਨੇ ਛੁਪਾਇਆ। ਕਹਿੰਦੇ ਤੁਸੀਂ ਤੇ ਐਵੇਂ ਢੰਡੋਰਾ ਪਿੱਟ ਰਹੇ, ਕਹਿੰਦੇ ਕੁਛ ਨਹੀਂ ਜਾਣਾ। ਫਿਰ ਉਹੀ ਗੱਲ ਹੋਈ। ਫਿਰ ਮੈਂ ਕੀ ਕਰਨਾ, ਜਦ ਸਾਰਾ ਦਿਨ ਨਾ 5 ਘੰਟੇ ਰਾਤ ਨੂੰ ਮੇਰਾ ਚੌਂਕੜਾ ਹੁੰਦਾ ਸੀ ਔਰ 4 ਘੰਟੇ ਮੈਂ ਭਾਂਡੇ ਸੇਵਾ ਕਰਦੀ ਸੀ ਗੁਰਦੁਆਰੇ ਜਾ ਕੇ। ਉਹਦੇ ਵਿੱਚ ਮਤਲਬ ਬੜੇ ਮਤਲਬ ਗੁਰੂ ਨਾਨਕ ਦੇਵ ਮਹਾਰਾਜ ਵੀ ਆਉਣ ਲੱਗ ਗਏ, ਛੋਟੇ ਸਾਹਿਬਜ਼ਾਦੇ, ਸਾਰੇ ਦਰਸ਼ਨ ਹੋਣ ਲੱਗ ਗਏ। ਦਰਸ਼ਨ ਹੋਣ ਤੋਂ ਬਾਅਦ ਫਿਰ ਮਤਲਬ ਮੈਂ ਨਾ ਕਿਸੇ ਨੂੰ ਕਹਿ ਦੇਣਾ ਮੈਂ ਜਾਓ ਮਹਾਰਾਜ ਜੀ ਕਿਰਪਾ ਕਰਨਗੇ, ਉੱਥੇ ਕਿਰਪਾ ਨਹੀਂ, ਮੈਂ ਐਵੇਂ ਦੀ ਐਵੇਂ। ਮੈਂ ਕਿਹਾ ਮੈਂ ਸੋਚਣਾ, ਮੈਂ ਕਿਹਾ ਮੇਰਾ ਖੁਦ ਦਾ ਕੰਮ ਨੀ ਬਣਿਆ, ਇਹਨਾਂ ਦੀ ਕਿਰਪਾ ਕਿਸ ਤਰ੍ਹਾਂ ਹੋ ਰਹੀ।
ਪਰ ਹੁਣ ਜਿਹੜੀ ਕਿਰਪਾ ਆਪਣੇ ਤੇ ਹੁੰਦੀ ਆ ਨਾ, ਇਹ ਲੁਕਾਉਣ ਵਾਲੀ ਨਹੀਂ, ਇਹ ਦੱਸਣ ਵਾਲੀ ਆ।
ਹਾਂ,
ਹੁਣ ਸਾਰੇ ਸੁਣ ਲਓ, ਜਿਨ੍ਹਾਂ ਨੂੰ ਵੀ ਕਿਸੇ ਦੇਵ ਦਾ ਦੂਤ ਦੇ ਦਰਸ਼ਨ ਹੁੰਦੇ ਆ, ਕਿਸੇ ਮਾਤਾ ਦੇ ਦਰਸ਼ਨ ਹੁੰਦੇ ਆ, ਕਿਉਂਕਿ ਜਿਹੜੀ ਚੀਜ਼ ਹੁਣ ਮੈਂ ਪਹਿਲਾਂ ਲੁਕੋ ਕੇ ਰੱਖਦੀ ਸੀਗੀ, ਮੈਂ ਨਹੀਂ ਕਿਸੇ ਨੂੰ ਦੱਸਦੀ ਸੀਗੀ, ਬਹੁਤ ਸ਼ੁਰੂ ਤੋਂ ਮੇਰੇ ਨਾਲ ਚੱਲਦੇ ਆ ਰਹੇ ਆ।
ਦੱਸਣ ਵਾਲੀ। ਹਾਂਜੀ,
ਲੇਕਿਨ ਜਿਹੜੇ ਹੁਣ ਸੂਰਜ ਦੇਵਤਾ ਵੱਲੋਂ ਹੁਕਮ ਆਏ ਸੀ ਵੀ ਪੱਤੇ ਪੱਤੇ ਨੂੰ, ਜ਼ਰਰੇ ਜ਼ਰਰੇ ਨੂੰ, ਇੱਕ ਕੱਲੇ ਕੱਲੇ ਬੰਦੇ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਪਰਮਾਤਮਾ, ਅਸੀਂ ਰੱਬ ਦਾ ਰੂਪ ਆ ਅਸੀਂ, ਤੇ ਸਾਡੇ ਬਾਰੇ ਕੱਲੇ ਕੱਲੇ ਬੰਦੇ ਨੂੰ ਪਤਾ ਹੋਣਾ ਚਾਹੀਦਾ।
ਰੱਬ ਦੇ।
ਜਿਹੜਾ ਟਾਈਮ ਹੈ ਆਉਣ ਵਾਲਾ, ਇਹ ਬਹੁਤ ਔਖਾ ਟਾਈਮ ਹੈ ਹਰ ਕਿਸੇ ਦੇ ਉੱਪਰ। ਜਿੰਨਾ ਨਾਮ ਕੋਈ ਜਪ ਸਕੇ, ਪਰਮਾਤਮਾ ਦਾ ਸਿਮਰਨ ਕਰ ਸਕੇ, ਓਨਾ ਘੱਟ ਹੈ ਜਿਹੜਾ ਹੁਣ ਟਾਈਮ ਚੱਲ ਰਿਹਾ।
ਬਿਲਕੁਲ ਬਿਲਕੁਲ। ਬਸ ਹੁਣ ਇਹੀ ਕਿਰਪਾ ਕਰਿਓ, ਜਿਹੜੇ ਜਿਹੜੇ 4-5 ਘੰਟੇ ਪਹਿਲੇ ਸਿਮਰਨ ਹੁੰਦਾ ਸੀ ਮੇਰਾ ਚੌਂਕੜਾ, ਉਹ ਵੀ ਮੇਰਾ ਦੁਬਾਰਾ ਲੱਗ ਜੇ। ਉਸ ਤਰ੍ਹਾਂ ਹੀ ਮੈਂ ਦੁਬਾਰਾ ਸ਼ੁਰੂ ਹੋ ਜਾਵਾਂ, ਭਾਂਡੇ ਸੇਵਾ ਦੁਬਾਰਾ ਸ਼ੁਰੂ ਮੈਂ ਹੋ ਜੇ।
ਜੀ
4-5 ਘੰਟੇ ਡਿਊਟੀ ਤੇ ਹੁੰਦੇ ਸੀ ਬੱਚੇ, ਸਕੂਲ ਹੁੰਦੇ ਸੀ, ਚਲੇ ਜਾਂਦੇ ਸੀ। ਕਰੀ ਇਹ ਡਾਂਟ ਦਿੰਦੇ ਸੀ ਮੈਨੂੰ, ਇਹ ਡਾਂਟ ਦਿੰਦੇ ਸੀ, ਕਹਿੰਦੇ ਸੀ ਤੂੰ ਸਾਰਾ ਦਿਨ ਸਕੂਲ ਰਹਿੰਦੀ ਹੈ, ਮਤਲਬ ਗੁਰਦੁਆਰੇ ਬੱਚਿਆਂ ਦੇ ਪੇਪਰ ਚੱਲ ਰਹੇ, ਤੂੰ ਸਾਰਾ ਦਿਨ ਗੁਰਦੁਆਰੇ ਰਹਿੰਦੀ ਹੈ। ਪਰ ਪਤਾ ਨਹੀਂ ਮੇਰੀ ਕਿਹੜੀ ਮਸਤੀ 'ਚ ਰਹਿੰਦੀ ਸੀ, ਮੈਂ ਸੁਣਦੀ ਨਹੀਂ ਹੁੰਦੀ ਕਿਸੇ ਦੀ, ਨਹੀਂ ਸੁਣਦੀ ਹੁੰਦੀ ਸੀ। ਪਰ ਮਹਾਰਾਜ ਕਿਰਪਾ ਹੋਈ, ਇਹਨਾਂ ਦੀ ਬੜੀ ਕਿਰਪਾ ਹੋ ਗਈ ਹੁਣ ਤੇ, ਉਦੋਂ ਘੱਟ ਸੀ, ਹੁਣ ਜ਼ਿਆਦਾ ਹੋ ਗਈ।
जी जी, बहुत बढ़िया।
ਉਹਦਾ ਹੁਣ ਇਹਨਾਂ ਦੇ ਹੋ ਗਈ ਹੈ, ਕਿਉਂਕਿ ਮੈਂ ਸੋਚਦੀ ਸੀ ਇਹਨਾਂ ਦੀ ਅਲੱਗ ਪੁਲਿਸ ਲਾਈਨ ਸੀ, ਮਤਲਬ ਪੁਲਿਸ ਦੇ ਡਿਪਾਰਟਮੈਂਟ ਸੀ, ਇਹਨਾਂ ਦੀ ਲਾਈਨ ਥੋੜਾ ਅਲੱਗ ਸੀ, ਮੇਰੀ ਅਲੱਗ ਸੀ।
जी।
ਮੈਂ ਬਚਪਨ ਤੋਂ 4 ਸਾਲ ਦੀ, 11 ਸਾਲ ਦੀ ਮੈਂ ਨਾ ਮਾਤਾ ਦੇ ਸੰਤੋਸ਼ੀ ਦੇ ਵਰਤ ਰੱਖਦੀ ਹੁੰਦੀ ਸੀ। ਮੈਨੂੰ ਪਤਾ ਨਹੀਂ ਸੀ ਹੁੰਦਾ ਕੀ ਹੈ ਵੀ ਸਾਰੀਆਂ ਕੁੜੀਆਂ ਰੱਖਣੇ ਨਾ।
ਹਾਂਜੀ,
ਉਦੋਂ ਗੁਰਦੁਆਰਾ ਸਾਡੇ ਪਿੰਡ 'ਚ ਗੁਰਦੁਆਰਾ ਨਹੀਂ ਸੀ ਹੁੰਦਾ, ਤੇ ਉਹਨਾਂ ਨੇ ਵਰਤ ਰੱਖਣੇ। ਮੈਂ ਕਿਹਾ ਕਿਉਂ ਰੱਖਦੀਆਂ ਹੋ? ਕਹਿੰਦੇ ਤੂੰ ਵੀ ਰੱਖਣ ਲੱਗ ਜਾ। ਤੇ ਮੰਮੀ ਨੇ ਮੇਰੇ ਕੇਸ ਇਸ਼ਨਾਨ ਕਰਾਉਣਾ, ਮੇਰੇ ਕੇਸ ਬੜੇ ਲੰਬੇ ਲੰਬੇ ਹੁੰਦੇ ਸੀ, ਤੇ ਮਤਲਬ ਮਾਤਾ ਜੀ ਨੇ ਮੈਨੂੰ ਐ ਮਿਲਣਾ ਸ਼ਰੇਆਮ। ਮੈਂ ਕਹਿਣਾ ਮੰਮੀ ਇੱਕ ਨਾ ਆਂਟੀ ਮਿਲਦੇ ਮੈਨੂੰ, ਛੋਟੀ ਜਿਹੀ ਹੁੰਦੀ ਸੀ, ਕਹਿੰਦੇ ਕਿ, ਮੈਂ ਕਿਹਾ ਉਹਨਾਂ ਨੇ ਲਾਲ ਬਾਣਾ ਪਾਇਆ ਹੋਇਆ, ਚੂੜਾ ਪਾਇਆ ਹੋਇਆ, ਤੇ ਮੈਂ ਮਹਿੰਦੀ ਲਾਈ, ਬੜੇ ਸੋਹਣੇ, ਮੈਂ ਕਿਹਾ ਉਹਦੇ ਲੰਬੇ ਲੰਬੇ ਵਾਲ ਹੈ। ਤੇ ਉੱਥੇ ਫਿਰ ਇੱਕ ਨਾ ਪਿੱਛੇ ਸਾਡੇ ਭਗਤ ਰਹਿੰਦਾ ਹੁੰਦਾ ਸੀ ਮੰਮੀ ਮਾਤਾ ਦਾ, ਉਹਨੂੰ ਪਤਾ ਲੱਗ ਗਿਆ। ਉਹ ਕਹਿੰਦੇ ਇੱਥੇ ਇੰਨੀ ਕਿਰਪਾ ਕੀ।
ਖੁਦ ਮਾਤਾ ਆਉਂਦੇ ਸੀ ਤੁਹਾਡੇ ਕੋਲ।
ਹਾਂ, ਉਦੋਂ ਆਉਂਦੇ ਸੀ ਮਤਲਬ ਸ਼ਰੇਆਮ, ਕਦੀ ਉਹਨੂੰ ਨਾਰੀਅਲ ਦੇ ਕੇ ਜਾਣੇ।
ਹਾਂ,
ਫਿਰ ਮੈਂ ਕਿਹਾ ਕੌਣ? ਫਿਰ ਮੈਂ ਕਿਹਾ ਨਹੀਂ, ਮੈਂ ਤੇ ਪਤਾ ਨਹੀਂ ਕਿਹਦੇ ਵਰਤ ਰੱਖਦੀ, ਮੈਨੂੰ ਸ਼ਰਮ ਦਿਖਾਣੋ ਕਿਸ ਕੌਣ ਹੈ। ਫਿਰ ਇੱਕ ਦਿਨ ਸ਼ੇਰ ਦੇ ਉੱਪਰ ਬੈਠੇ ਹੋਏ ਆਏ, ਸ਼ੇਰ ਦੇ ਉੱਪਰ ਦਰਸ਼ਨ ਹੋਏ। ਮਤਲਬ ਬੜੀਆਂ ਇਹੋ ਜਿਹੀਆਂ ਕੌਤਕ ਸੀ ਕਿ ਮੈਨੂੰ ਫਟਾਫਟ ਦਰਸ਼ਨ ਹੋ ਜਾਂਦੇ ਸੀ, ਜਲਦੀ ਜਲਦੀ ਹੋ ਜਾਂਦੇ ਸੀ, ਬਹੁਤ ਜਲਦੀ ਦਰਸ਼ਨ ਹੁੰਦੇ ਸੀ। ਉਹ ਦਰਸ਼ਨ ਮੇਰੇ ਹੁਣ ਬੰਦ ਹੋ ਚੁੱਕੇ ਸੀ ਬਿਲਕੁਲ।
ਤੁਹਾਨੂੰ ਹੁਣ ਦਰਸ਼ਨ ਹੋਣੇ ਸਟਾਰਟ ਹੋ ਜਾਣੇ, ਲੇਕਿਨ ਲੋਕਾਂ ਦਾ ਭਲਾ ਕਰਿਓ ਬਸ, ਜਿੰਨਾ ਹੋ ਸਕਦਾ, ਜਿੰਨਾ ਹੋ ਸਕਦਾ ਲੋਕਾਂ ਦਾ ਭਲਾ ਕਰੀਏ।
ਚਲੋ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ। ਹਾਂ, ਤੁਸੀਂ ਸਾਥ ਦੋਗੇ ਤਾਂ ਹੋਏਗਾ, ਇਕੱਲੀ ਤਾਂ ਮੇਰੇ ਡਰ ਜਾਂਦੀ ਹੋਏਗੀ।
ਹੋਏਗਾ, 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 ਬਸ
नहीं नहीं, हम सब
ਤੁਸੀਂ ਸਾਥ ਦੋਗੇ, ਮਤਲਬ ਇੱਕ ਟੀਮ ਹੋਣੀ ਚਾਹੀਦੀ ਹੈ ਨਾ, ਇਕੱਲਾ ਬੰਦਾ ਡਰ ਜਾਂਦਾ ਕਿ ਪਹਿਲਾਂ ਨਵਾਂ ਹੋਇਆ ਹਜੇ ਤਾਂ ਆਪਣੇ ਐਵੇਂ ਮੈਂ ਕਹਿੰਦੀ ਸੀ ਵੀ ਤੁਸੀਂ ਜਾਓ ਗੁਰਦੁਆਰੇ, ਭਲਾ ਹੋ ਜਾਏਗਾ, ਮਹਾਰਾਜ ਜੀ ਕਿਰਪਾ ਕਰਨਗੇ।
ਭਲਾ ਕਰਿਓ। ਹਾਂਜੀ,
ਉਹ ਮਹਾਰਾਜ ਕਿਰਪਾ ਕਰਦੇ ਕਰਦੇ ਹੋ ਜਾਂਦੀ ਸੀ, ਪਰ ਮੈਨੂੰ ਸਮਝ ਕੁਛ ਨਹੀਂ ਸੀ ਆ ਰਿਹਾ। ਕੋਈ ਨਾ ਮੈਨੂੰ ਦੱਸਦਾ ਸੀ, ਜਿਹਨੂੰ ਦੱਸ ਦਿੰਦੀ ਸੀ ਉਹਨਾਂ ਨੇ ਫਿਰ ਬੰਧਨ ਕਰ ਦਿੱਤਾ ਵੀ ਉਹਨਾਂ ਨੇ ਇਹ ਮੈਨੂੰ ਕਿਹਾ ਸੀ, ਕਹਿੰਦੇ 40 ਸਾਲ ਅਸੀਂ ਸੰਤਾਂ ਦੀ ਸੇਵਾ ਕੀਤੀ, ਸਾਨੂੰ ਨਹੀਂ ਇੱਕ ਚੀਜ਼ ਮਿਲੀ, ਤੂੰ ਕਿਸ ਤਰ੍ਹਾਂ ਲੈ ਲਈ ਹੈ, ਤੈਨੂੰ ਕਿਸ ਤਰ੍ਹਾਂ ਮਿਲੀ ਹੈ। ਪਰ ਉਹ ਸੰਤ ਬਹੁਤ ਪਿਆਰ ਕਰਦੇ ਸੀ।
ਤੁਹਾਨੂੰ ਉਹ ਦਿਖੇ ਵੀ ਹੈ, ਤੁਹਾਨੂੰ ਪਤਾ, ਉਹ ਤੁਹਾਨੂੰ ਦਿਖੇ ਵੀ ਹੈ।
ਹਾਂ, ਦਿਖੇ, ਦੂਰ ਦਿਖੇ, ਦੂਰ ਹੈ।
ਹਾਂ,
जी
ਪਰ ਉਹ ਮਹਾਰਾਜ ਜੀ, ਉਹ ਬਾਬਾ ਸ਼੍ਰੀ ਸਿੰਘ ਜੀ ਕਹਿ ਰਹੇ ਸੀ ਅਗਰ ਉਹਨਾਂ ਦਾ ਜਨਮ ਹੋ ਚੁੱਕਿਆ ਫਿਰ ਤੁਹਾਨੂੰ ਨਹੀਂ ਮਿਲਣਗੇ, ਅਗਰ ਹੈਗੇ ਆ ਉਹਨਾਂ ਦਾ ਨਹੀਂ ਜਨਮ ਹੋਇਆ, ਕਹਿੰਦੇ ਫਿਰ ਆਉਣਗੇ ਤੁਹਾਡੇ ਕੋਲ, ਦੁਬਾਰਾ ਆਉਣਗੇ।
ਠੀਕ।
जरूर, बहुत बहुत शुक्रिया।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਬਹੁਤ ਚੰਗਾ ਲੱਗਿਆ।